ਮੈਂ ਪਰਮਿੰਦਰ ਸਿੰਘ ਫੱਲਪੋਤਾ, ਆਪਣੀ ਜਥੇਬੰਦੀ ਜਨਰਲ ਮਜ਼ਦੂਰ ਯੂਨੀਅਨ, ਜਿਹਦਾ ਮੈਂ ਜ਼ਿਲ੍ਹੇ ਦਾ ਸੈਕਟਰੀ ਹਾਂ, ਮੈਂ ਆਪਣੀ ਸਮੂਹ ਜਥੇਬੰਦੀ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਸਮੂਹ ਪੰਜਾਬੀਆਂ ਨੂੰ, ਸਮੂਹ ਹਿੰਦੁਸਤਾਨੀਆਂ ਨੂੰ, ਸਮੂਹ ਭਾਰਤੀਆਂ ਨੂੰ ਵਧਾਈ ਦਿੰਦਾ ਜੇ ਜਿਹੜਾ ਤਿਉਹਾਰ ਦੀਵਾਲੀ ਦਾ ਆ ਰਿਹਾ। ਦੀਵਾਲੀ ਤੇ ਬੰਦੀ ਛੋੜ ਦੀਆਂ ਸਾਡੀ ਜਥੇਬੰਦੀ ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਦਿਨ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ। ਮੈਂ ਆਪਣੀ ਜਥੇਬੰਦੀ ਵੱਲੋਂ ਦੁਬਾਰਾ ਫੇਰ ਸਾਰੀਆਂ ਸੰਗਤਾਂ ਨੂੰ, ਪੂਰੇ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੰਦਾ।
ਬੱਚਿਆਂ ਨੂੰ ਕੀ ਮੈਸੇਜ ਕਰਨਾ ਚਾਹੋਗੇ?
ਬੱਚਿਆਂ ਨੂੰ ਮੈਸੇਜ ਇਹੀ ਆ ਵੀ ਇੱਕ ਤਾਂ ਪ੍ਰਦੂਸ਼ਣ ਰਹਿਤ ਜਿਹੜੀ ਦੀਵਾਲੀ ਮਨਾਓ, ਪਟਾਕਿਆਂ ਤੋਂ ਦੂਰ ਰਹੋ। ਅੱਜ ਇੰਨੇ ਖਤਰਨਾਕ ਪਟਾਕੇ ਸਾਡੇ ਮਾਰਕੀਟ ਦੇ ਵਿੱਚ ਆ ਰਹੇ ਆ, ਜਿਹਦੇ ਨਾਲ ਬਹੁਤ ਜ਼ਿਆਦਾ ਪੋਲਿਊਸ਼ਨ ਹੋ ਰਿਹਾ। ਅਸੀਂ ਦੇਖਦੇ ਹਾਂ ਵੀ ਸਰਕਾਰਾਂ ਵੀ ਇਸ ਗੱਲ ਤੇ ਗਾਹੇ ਬਗਾਹੇ ਸਾਨੂੰ ਅਗਾਹ ਕਰਦੀਆਂ ਵੀ ਪੋਲਿਊਸ਼ਨ ਤੇ ਕੰਟਰੋਲ ਕਰੋ। ਜੇ ਅਸੀਂ ਬੱਚਿਆਂ ਨੂੰ ਇਹ ਗੱਲਾਂ ਸਮਝਾਵਾਂਗੇ ਤਾਂ ਤਾਂ ਹੀ ਅਸੀਂ ਇਹਨਾਂ ਗੱਲਾਂ ਤੋਂ ਬਚ ਸਕਦੇ ਹਾਂ। ਮੈਂ ਸ- ਸਾਰੇ ਹੀ ਪੰਜਾਬ ਦੇ ਬੱਚਿਆਂ ਨੂੰ ਵੀ ਇਹ ਬੇਨਤੀ ਕਰਦਾ ਕਿ ਪਟਾਕੇ ਘੱਟ ਤੋਂ ਘੱਟ, ਜ਼ਿਆਦਾ ਪੋਲਿਊਸ਼ਨ ਵਾਲੇ ਪਟਾਕੇ ਘੱਟ ਚਲਾਓ। ਜਿੰਨੀ ਵੀ ਸਾਦੀ ਆਪਾਂ ਦੀਵਾਲੀ ਮਨਾਵਾਂਗੇ, ਆਪਣੇ ਘਰਾਂ ਦੇ ਵਿੱਚ ਇੱਕ ਤਾਂ ਖੁਸ਼ਹਾਲੀ ਰੱਖੋ, ਸਫਾਈ ਰੱਖੋ, ਇਹੀ ਸਾਡੀ ਦੀਵਾਲੀ ਆ। ਮੈਂ ਫੇਰ ਦੁਬਾਰਾ ਇਹੀ ਸਾਰਿਆਂ ਨੂੰ ਕਹਿੰਦਾ ਕਿ ਹਮੇ ਹਰੇਕ ਦੀ ਦੀਵਾਲੀ ਬਹੁਤ ਵਧੀਆ ਆਵੇ। ਮੇਰੇ ਵੱਲੋਂ, ਪ੍ਰਵਿੰਦਰ ਸਿੰਘ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।